ਵੀਰੇ, ਤੂੰ ਕੁਛ ਨਾ ਕਹਿ ਨਿੱਕੀ ਨੂੰ, ਇਹ ਸਹੀ ਹੋਈ ਤਾਂ ਕਹਿ ਰਹੀ ਆ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੇਰਾ ਤਾਂ ਇਸ ਘਰ ਤੇ ਕੋਈ ਹੱਕ ਹੀ ਨਹੀਂ ਰਿਹਾ। ਮੈਂ ਕੌਣ ਹੁੰਨੀ ਆ ਇਸ ਘਰ 'ਚ ਦਖਲ ਅੰਦਾਜ਼ੀ ਕਰਨ ਵਾਲੀ?
ਆਹ ਤਾਂ ਬੜੀ ਵਧੀਆ ਗੱਲ ਕੀਤੀ ਨਿੱਕੀ ਨੇ, ਕੁੜੀਆਂ ਨੂੰ ਵਿਆਹ ਦਿਓ, ਮੁੜ ਕੇ ਪੇਕੇ ਘਰ ਵੜਨ ਨਾ ਦਿਓ।
ਸੱਚੀ ਦੀਦੀ, ਜਦੋਂ ਤੁਸੀਂ ਘਰ ਚ ਆਉਂਦੇ ਨਾ, ਰੌਣਕਾਂ ਲੱਗ ਜਾਂਦੀਆਂ।
ਲੈ ਵੀਰੇ, ਭੈਣਾਂ ਨਾਲ ਤੇ ਘਰ ਚ ਰੌਣਕਾਂ ਹੁੰਦੀਆਂ ਨੇ।
ਭੈਣਾਂ ਵੀ ਤਾਂ ਇਹੀ ਚਾਹੁੰਦੀਆਂ ਨੇ, ਵੀਰ ਮੇਰੇ ਰਹਿਣ ਵਸਦੇ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ। ਪਤਾ ਨਹੀਂ ਕਿਹੋ ਜਿਹਾ ਰਿਸ਼ਤਾ ਬਣਾਇਆ ਰੱਬ ਨੇ ਮਾਵਾਂ ਧੀਆਂ ਦਾ, ਦੋਨੇ ਹੀ ਇੱਕ ਦੂਜੇ ਤੋਂ ਬਿਨਾਂ ਅਧੂਰੀਆਂ ਰਹਿੰਦੀਆਂ ਨੇ।
ਗੱਲ ਤਾਂ ਵੀ ਤੁਹਾਡੀ ਸਹੀ ਆ।
ਸਹੀ ਗਲਤ ਤਾਂ ਬਾਅਦ ਦੀ ਗੱਲ ਆ, ਪਹਿਲਾਂ ਮੈਨੂੰ ਇਹ ਦੱਸੋ ਦੀਦੀ, ਆ ਤੁਸੀਂ ਸੱਟ ਲਵਾਉਣ ਵਾਸਤੇ ਨੀਦਰਲੈਂਡ ਗਏ ਸੀ?
ਐਵੇਂ ਥੋੜੀ ਸਿਆਣੇ ਕਹਿੰਦੇ ਨੇ, ਕਹਿੰਦੇ ਜਗ੍ਹਾ ਨਹੀਂ ਚੱਲ ਕੇ ਆਉਂਦੀ, ਬੰਦਾ ਚੱਲ ਕੇ ਜਾਂਦਾ ਜੇ ਕੁਝ ਹੋਣਾ ਹੁੰਦਾ ਜਾਂ ਕੁਝ।
ਸ਼ੁਕਰ ਕਰੋ ਕਿ ਤਾਂ ਸੂਲੀ ਤੋਂ ਸੂਲ ਬਣ ਗਈ, ਕੋਈ ਵੱਡਾ ਗ੍ਰਹਿ ਟਲ ਗਿਆ।
ਗੱਲ ਤੁਹਾਡੀ ਸਹੀ ਆ ਵੀਰ ਜੀ, ਬੰਦੇ ਨੂੰ ਹਮੇਸ਼ਾ ਪੋਜ਼ਿਟਿਵ ਹੋਣਾ ਚਾਹੀਦਾ।
ਧੀਏ, ਕੀ ਲੱਭਦੀ ਆ ਤੂੰ? ਕੁਛ ਗੁਆਚ ਗਿਆ ਤੇਰਾ?
ਮੰਮੀ, ਨਾ ਤਾਂ ਭਾਬੀ ਦੀਂਦੀ ਆ ਤੇ ਨਾ ਹੀ ਅਰਮਾਨ, ਤੇ ਉਸ ਤੋਂ ਵੱਧ ਮੇਰੀ ਜਾਨੋਂ ਵੱਧ ਪਿਆਰੀ ਭਤੀਜੀ ਨਿੱਕੀ ਵੀ ਨਹੀਂ ਦਿਸਦੀ ਪਈ।
ਭੈਣੇ, ਤੇਰੀ ਭਾਬੀ ਤੇ ਅਰਮਾਨ ਸ਼ਾਪਿੰਗ ਕਰਨ ਗਏ ਨੇ ਮਾਰਕੀਟ ਤੇਰੇ ਵਾਸਤੇ। ਤੇ ਬਾਕੀ ਨਿੱਕੀ, ਨਿੱਕੀ, ਉਹ ਨਿੱਕੀ!
ਬੇਟਾ, ਨਿੱਕੀ ਤਾਂ ਇੱਥੇ ਹੀ ਸੀਗੀ, ਦੇਖੋ ਤਾਂ ਕਿੱਥੇ ਗਈ ਆ।
ਨਿੱਕੀ, ਕਿੱਥੇ ਆ ਪੁੱਤ ਤੂੰ? ਆਦੇ ਭੂਆ ਜੀ ਆਏ ਨੇ।
ਨਿੱਕੀ, ਤੈਨੂੰ ਸੁਣਦਾ ਨਹੀਂ ਭੂਆ ਜੀ ਆਏ ਹੋਏ ਨੇ? ਤੂੰ ਕਿੰਨੀ ਵਾਰ ਮਾਰੀਆਂ, ਕੀ ਕਰ ਰਹੀ ਇੱਥੇ ਕਦੇ ਬੈਠੀ?
ਜੇ ਭੂਆ ਆਈ ਹੈ ਤੇ ਮੈਂ ਕੀ ਕਰਾਂ? I don't like ਭੂਆ, I hate ਭੂਆ।
ਤੇਰਾ ਦਿਮਾਗ ਖਰਾਬ ਹੈ? ਕੀ ਬੋਲੀ ਜਾਂਦੀ ਹੈ, ਉਹ ਵੀ ਭੂਆ ਬਾਰੇ?
ਹਾਂ ਹਾਂ, ਭੂਆ ਬਾਰੇ। ਜਦੋਂ ਘਰ ਆਂਦੀ ਹੈ, ਤੂਫਾਨ ਹੀ ਮਚਾ ਦਿੰਦੀ ਹੈ ਪੂਰੇ ਘਰ 'ਚ।
ਇੰਨੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਹੈ, ਤੈਨੂੰ ਅਕਲ ਨਹੀਂ ਗੱਲ ਕਰਨ ਦੀ?
ਹਾਂ ਹਾਂ, ਹੋਰ ਕਿੱਦਾਂ ਗੱਲ ਕਰਾਂ? ਜਿੰਨੇ ਦਿਨ ਭੂਆ ਸਾਡੇ ਘਰ ਰਹੇਗੀ, ਉਹਨੇ ਦਿਨ ਸਿਆਪਾ ਪਿਆ ਰਹਿਣਾ ਹੈ ਤੇ ਤੁਸੀਂ ਸਾਰੇ ਆਨੀ ਬਾਨੀ ਮੈਨੂੰ ਹੀ ਗੁੱਸਾ ਆਉਣਾ ਹੈ। ਜਦੋਂ ਭੂਆ ਸਾਡੇ ਘਰ ਆਉਂਦੀ ਹੈ ਤਾਂ ਉਹਦੀ ਹੀ ਮਨਪਸੰਦ ਦੀ ਚੀਜ਼ਾਂ ਬਣਦੀਆਂ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਨਿੱਕੀ, ਇਹ ਕਿੱਧਰ ਦੀ ਗੱਲਾਂ ਕਰ ਰਹੀ ਹੈ? ਕਮਲੀ ਹੋ ਗਈ ਹੈ?
ਕਮਲੀ ਹੋਈ ਨਹੀਂ, ਭੂਆ ਨੇ ਕਰ ਦੇਣਾ ਹੈ। I hate my ਭੂਆ।
But I love my ਭਤੀਜੀ।
Don't touch me.
ਨਿੱਕੀ, ਤੂੰ ਹੱਥ ਤੋਂ ਬਾਹਰ ਹੋ ਰਹੀ ਹੈ।
ਬਸ ਕਰ ਵੀਰੇ, ਕਿਉਂ ਐਵੇਂ ਗੁੱਸੇ ਹੋਈ ਜਾਂਦਾ ਨਿਆਣੀ ਨੂੰ?
ਮੈਂ ਕੋਈ ਨਿਆਣੀ ਨੂਣੀ ਨਹੀਂ ਹੈਗੀ, ਮੈਨੂੰ ਸਭ ਸਮਝ ਆਉਂਦਾ। ਦੇਖਿਆ, ਆਈ ਨਾ ਭੂਆ ਤੇ ਹੋ ਗਏ ਨਾ ਸਾਰੇ ਤੁਸੀਂ ਮੈਨੂੰ ਗੁੱਸਾ।
ਲੈ ਮੇਰੀ ਲਾਡੋ ਰਾਣੀ, ਤੈਨੂੰ ਅੱਜ ਜ਼ਿਆਦਾ ਹੀ ਗੁੱਸਾ ਆਇਆ ਹੋਇਆ। ਇਹਨਾਂ ਦੀ ਕੀ ਹਿੰਮਤ ਆ ਵੀ ਤੈਨੂੰ ਕੁਝ ਕਹਿ ਜਾਣ?
ਰਹਿਣ ਦੋ ਭੂਆ ਜੀ, ਬਹੁਤੇ ਮੇਰੇ ਨਾਲ ਡਰਾਮੇ ਨਾ ਕਰੋ।
ਨਿੱਕੀ!
ਵੀਰੇ, ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਭਤੀਜੀ ਤੇ ਹੱਥ ਚੱਕਣ ਦੇ? ਚੱਲ ਤੂੰ ਬਾਹਰ ਜਾ, ਮੈਂ ਜਾਣਾ ਜਾਂ ਨਿੱਕੀ ਜਾਣੇ। ਚੱਲ ਆ ਜਾ ਨਿੱਕੀ, ਆਪਾਂ ਬਾਹਰ ਚਲੀਏ। ਆ ਸਵਾਰਦੇ ਆ ਤੇਰੇ ਪਾਪਾ ਨੂੰ, ਮੈਂ ਸਿੱਧਾ ਕਰੂੰ ਇਹਨੂੰ। ਫੁੱਲ ਭਰ ਕੁੜੀ ਆ, ਆਪ ਤਾਂ ਸਿਆਣਾ ਬਿਆਣਾ ਆ, ਇਹਨੂੰ ਸ਼ਰਮ ਨਹੀਂ ਆਈ ਹੈਗੀ ਕੁੜੀ ਤੇ ਹੱਥ ਚੱਕਣ ਲੱਗੇ। ਚੱਲ ਬੈਠ ਇੱਥੇ ਨਿੱਕੀ।
ਦੀਦੀ, ਤੁਹਾਡੇ ਲਾਡ ਪਿਆਰ ਨੇ ਇਹਨੂੰ ਵਿਗਾੜਿਆ ਹੋਇਆ, ਤਾਂ ਹੀ ਨਹੀਂ ਵਿਗੜੀ ਹੋਈ ਹੈ।
ਤੂੰ ਚੁੱਪ ਕਰ ਵੀਰੇ, ਵੱਡਾ ਸਿਆਣਾ।
ਦਾਦੀ ਮਾਂ, ਦੇਖ ਲਓ, ਪੈ ਗਈ ਨਾ ਭੂਆ ਪਾਪਾ ਪਿੱਛੇ। ਤੁਸੀਂ ਸਾਰੇ ਡਰਦੇ ਕਿਉਂ ਇਹਨਾਂ ਭੂਆ ਤੋਂ?
ਬੇਟੇ, ਅਸੀਂ ਭੂਆ ਕੋਲੋਂ ਡਰਦੇ ਨਹੀਂ ਆ, ਅਸੀਂ ਉਹਨੂੰ ਪਿਆਰ ਹੀ ਇੰਨਾ ਕਰਦੇ ਆ।
ਦਾਦੀ ਮੰਮਾ, ਜਦ ਭੂਆ ਦਾ ਵਿਆਹ ਕਰ ਦਿੱਤਾ ਹੈ ਤੇ ਆਪਣੇ ਘਰੇ ਰਵੇ, ਸਾਡੇ ਘਰ ਕੀ ਕਰਨ ਆਂਦੀ ਹੈ?
ਨਿੱਕੀ, ਏਦਾਂ ਨਹੀਂ ਬੋਲੀਦਾ ਪੁੱਤ, ਇਹ ਤੇਰੇ ਭੂਆ ਜੀ ਨੇ।
ਪਰ ਚਾਚੂ, ਭੂਆ ਕੌਣ ਹੁੰਦੀ ਹੈ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਨ ਵਾਲੀ?
ਨਿੱਕੀ!
ਵੀਰੇ, ਤੂੰ ਕੁਛ ਨਾ ਕਹਿ ਨਿੱਕੀ ਨੂੰ, ਇਹ ਸਹੀ ਹੋਈ ਤਾਂ ਕਹਿ ਰਹੀ ਆ। ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੇਰਾ ਤਾਂ ਇਸ ਘਰ ਤੇ ਕੋਈ ਹੱਕ ਹੀ ਨਹੀਂ ਰਿਹਾ। ਮੈਂ ਕੌਣ ਹੁੰਨੀ ਆ ਇਸ ਘਰ 'ਚ ਦਖਲ ਅੰਦਾਜ਼ੀ ਕਰਨ ਵਾਲੀ? ਮੰਮੀ, ਤੁਸੀਂ ਕਿਉਂ ਐਵੇਂ ਅੱਖਾਂ ਭਰੀ ਜਾਂਦੇ ਹੋ? ਜਦੋਂ ਮੈਂ ਵਿਆਹ ਤੀ ਤਾਂ ਮੇਰਾ ਇਸ ਘਰ ਤੇ ਕੀ ਹੱਕ ਰਿਹਾ? ਹੁਣ ਤਾਂ ਮੇਰੀ ਜਗ੍ਹਾ ਤੇ ਨਿੱਕੀ ਆ ਗਈ ਨਾ।
ਆਹ ਤਾਂ ਬੜੀ ਵਧੀਆ ਗੱਲ ਕੀਤੀ ਨਿੱਕੀ ਨੇ, ਕੁੜੀਆਂ ਨੂੰ ਵਿਆਹ ਦੋ, ਮੁੜ ਕੇ ਪੇਕੇ ਘਰ ਵੜਨ ਨਾ ਦਿਓ।
ਆਪਾਂ ਵੀ ਹੁਣ ਇਦਾਂ ਹੀ ਕਰਾਂਗੇ ਜਿਵੇਂ ਸਾਡੀ ਨਿੱਕੀ ਕਹਿੰਦੀ ਆ। ਆਪਾਂ ਆਪਣੀ ਨਿੱਕੀ ਦਾ ਵਿਆਹ ਕਰਾਂਗੇ, ਫਿਰ ਆਪਾਂ ਮੁੜ ਕੇ ਇਹਨੂੰ ਇਸ ਘਰ 'ਚ ਵੜਨ ਹੀ ਨਹੀਂ ਦੇਣਾ।
ਬੇਟੇ, ਤੂੰ ਆਪਣੀ ਭੂਆ ਦਾ ਆਣੇ ਵਾਲਾ ਕੱਲ ਹੈ। ਜਿਵੇਂ ਅੱਜ ਇਹ ਤੇਰਾ ਘਰ ਹੈ ਨਾ, ਤੇਰੇ ਤੋਂ ਪਹਿਲੇ ਤੇਰੀ ਭੂਆ ਦਾ ਇਹ ਘਰ ਸੀਗਾ।
ਪਾਪਾ, ਮੇਰੀ ਡਾਲਸ ਕਿਉਂ ਲੈ ਕੇ ਆਏ ਹੋ?
ਇਹ ਜਿਹੜੀ ਡਾਲਸ ਤੈਨੂੰ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰੀਆਂ ਨੇ ਨਾ, ਇਹ ਤੇਰੀਆਂ ਨਹੀਂ ਹੈ, ਤੇਰੀ ਭੂਆ ਦੀਆਂ ਨੇ। ਤੇਰੀ ਭੂਆ ਡੋਲੀ 'ਚ ਬੈਠਣ ਲੱਗੇ ਨਾ ਮੈਨੂੰ ਉਹ ਡਾਲਸ ਫੜਾਈਆਂ ਸੀ, ਕਿਹਾ ਸੀ ਕਿ ਵੀਰੇ ਸੰਭਾਲ ਕੇ ਰੱਖੀ, ਇਹਦੇ ਨਾਲ ਮੇਰੀ ਭਤੀਜੀ ਖੇਲੇਗੀ।
ਹੁਣ ਇਸ ਤੋਂ ਅੱਗੇ ਕੁਛ ਨਾ ਕਹੀਂ, ਮੇਰਾ ਕਿਹਾ ਸੁਣਿਆ ਮਾਫ ਕਰੀ ਮੇਰੀ ਮਾਏ।
ਭੂਆ ਜੀ, ਪਲੀਜ਼ ਆਪਣੀ ਨਿੱਕੀ ਨੂੰ ਛੱਡ ਕੇ ਨਾ ਜਾਓ। ਆਈ ਲਵ you ਭੂਆ ਜੀ।
एक मासूम कह गया सब हाल दिल का, मैं ये समझा था ये जालिम बेजुबां है।
ਅੱਜ ਕੱਲ ਦੇ ਬੱਚੇ ਇਹਨਾਂ ਰਿਸ਼ਤਿਆਂ ਦੇ ਪਿਆਰ ਅਤੇ ਨਿੱਘ ਨੂੰ ਮਹਿਸੂਸ ਨਹੀਂ ਕਰ ਰਹੇ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਇਹ ਸਾਡੇ ਬੱਚੇ ਮਾਸੀ, ਚਾਚੀ, ਤਾਈਆਂ ਇਹਨਾਂ ਰਿਸ਼ਤਿਆਂ ਨੂੰ ਵੀ ਤਰਸਣਗੇ। ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਿਆਰ ਦੇ ਨਾਲ ਆਪਣੇ ਬੱਚਿਆਂ ਨੂੰ ਇਹਨਾਂ ਰਿਸ਼ਤਿਆਂ ਦੀ ਅਹਿਮੀਅਤ ਅਤੇ ਅਪਣੱਤ ਬਾਰੇ ਜ਼ਰੂਰ ਦੱਸਿਓ, ਕਿਉਂਕਿ ਇਨਸਾਨ ਜੇ ਇਕੱਲਾ ਰਹਿ ਜਾਵੇ ਤਾਂ ਬਹੁਤ ਔਖਾ। ਜੇ ਜਿਉਣਾ ਤਾਂ ਸਾਨੂੰ ਜਿਉਣ ਦੇ ਲਈ ਇਹ ਪਰਿਵਾਰ, ਇਹ ਰਿਸ਼ਤੇ ਰੂਹ ਦੀ ਖੁਰਾਕ ਤੋਂ ਵੀ ਵੱਧ ਜ਼ਰੂਰੀ ਨੇ।
ਦੁਨੀਆ ਦਾ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਭੂਆ, ਭਤੀਜੇ ਤੇ ਭਤੀਜੀਆਂ ਦਾ। ਜੇਕਰ ਤੁਸੀਂ ਵੀ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ।